Faridkot ਇਲਾਕੇ ਦੇ ਵਿੱਚ ਸਿੱਖਾਂ ਵਾਲਾ ਬੀੜ ਹੈ ਪਿੰਡ, ਤੇ ਉਸ ਇਲਾਕੇ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਕਿਉਂਕਿ ਇੱਕ ਜੰਗਲੀ ਜਾਨਵਰ ਦੇਖਿਆ ਗਿਆ ਹੈ।
ਕੁਝ ਦਿਨਾਂ ਤੋਂ ਇੱਕ ਨਾ ਚੀਤਾ ਟਾਈਪ ਦਾ ਜਾਨਵਰ ਆ ਜੋ ਇਲਾਕੇ 'ਚ ਦੇਖਿਆ ਗਿਆ, ਕਈ ਘਰਾਂ ਦੇ CCTV ਕੈਮਰਿਆਂ 'ਚੋਂ ਕੈਦ ਹੋਇਆ।
ਕਿਸ ਤਰੀਕੇ ਦਾ ਬਿਹੇਵੀਅਰ ਰਿਹਾ ਆ ਕੇ ਦੱਸਿਆ ਜਾ ਰਿਹਾ ਕਿ ਦਹਾੜਿਆ ਵੀ ਇੱਥੇ?
ਹਾਂਜੀ, ਦਹਾੜਿਆ ਸੀਗਾ ਜੀ ਜਦੋਂ ਕੁੱਤਾ ਭੌਂਕਿਆ ਸੀ ਇੱਕ ਵਾਰ, ਤੇ ਉਹਨੇ ਗੇਟ 'ਚ ਪੰਜੇ ਪੁੰਜੇ ਮਾਰ ਕੇ ਜੀ ਫੇਰ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਗੱਲ ਕਰੀਏ ਫਰੀਦਕੋਟ ਦੀ, ਫਰੀਦਕੋਟ ਇਲਾਕੇ ਦੇ ਵਿੱਚ ਸਿੱਖਾਂ ਵਾਲਾ ਬੀੜ ਹੈ ਪਿੰਡ, ਤੇ ਉਸ ਇਲਾਕੇ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਕਿਉਂਕਿ ਇੱਕ ਜੰਗਲੀ ਜਾਨਵਰ ਦੇਖਿਆ ਗਿਆ ਹੈ, CCTV ਦੇ ਵਿੱਚ ਵੀ ਕੈਦ ਹੋਇਆ ਹੈ। ਤਾਂ ਉਹ ਬੀਤੀ ਰਾਤ ਇੱਕ ਘਰੇ ਵੀ ਆਇਆ, ਉਸ ਘਰ ਦੇ ਬਾਹਰ ਆ ਕੇ ਦੱਸਿਆ ਜਾ ਰਿਹਾ ਉਹ ਦਹਾੜਿਆ ਵੀ ਹੈ। ਤਾਂ ਉਸ ਘਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਰਾਤ ਨੂੰ ਗਿਆਰਾਂ ਵਜੇ ਦੇ ਕਰੀਬ ਦਾ ਸਮਾਂ ਸੀਗਾ ਜਦੋਂ ਇਸ ਘਰ ਦੇ ਵਿੱਚ ਪੁੱਜਿਆ। ਤਾਂ ਇੱਥੋਂ ਦੇ ਲੋਕ, ਇੱਥੋਂ ਦੇ ਮੋਹਤਵਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਾਫੀ ਉਹਨਾਂ ਨੇ। ਸਰ, ਕੀ ਨਾਮ?
ਮੈਂ ਜੀ ਐਕਸ ਸਰਪੰਚ ਸਰਜੀਤ ਸਿੰਘ ਦੇਵੀ ਵਾਲਾ ਜੀ। ਸਰ, ਸਾਡੇ ਕੁਝ ਦਿਨਾਂ ਤੋਂ ਇੱਕ ਨਾ ਚੀਤਾ ਟਾਈਪ ਦਾ ਜਾਨਵਰ ਆ ਜੋ ਇਲਾਕੇ 'ਚ ਦੇਖਿਆ ਗਿਆ, ਕਈ ਘਰਾਂ ਦੇ CCTV ਕੈਮਰਿਆਂ 'ਚੋਂ ਕੈਦ ਹੋਇਆ। ਤੇ ਰਾਤ ਕੋਈ ਗਿਆਰਾਂ ਕੁ ਵਜੇ ਦੇ ਲਗਭਗ ਸਾਡੇ ਡਾਕਟਰ ਸਾਹਿਬ ਆ ਜੀ, ਇਹਨਾਂ ਦੇ ਬੇਟੇ ਨੂੰ ਜਦੋਂ ਕੋਈ ਬਾਹਰ 'ਚ ਦਹਾੜਨ ਦੀ ਆਵਾਜ਼ ਆਈ, ਇਹਨਾਂ ਦਾ ਕੁੱਤਾ ਭੌਂਕਿਆ, ਇਹਨਾਂ ਨੇ ਬਾਹਰ ਨਿਕਲ ਕੇ ਦੇਖਿਆ, ਉੱਪਰ ਦੀ ਗੇਟ 'ਤੇ ਦੇਖਿਆ ਜੀ, ਤੇ ਇਹਨੂੰ ਕੁਛ ਉਹ ਚੀਤਾ ਟਾਈਪ ਜਾਨਵਰ ਜਿਹੜਾ ਹੈਗਾ ਦਿਖਾਈ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਸੂਚਨਾ ਦਿੱਤੀ, ਮੈਨੂੰ ਦਿੱਤੀ ਜੀ, ਸਾਰੇ ਸੂਚਨਾ ਦੇ ਕੇ ਤੇ ਉਸ ਤੋਂ ਬਾਅਦ ਅਸੀਂ ਸੁਬਾਹ ਜਿਹੜਾ ਹੈਗਾ ਇਹਦੀਆਂ ਪੈੜਾਂ ਦਿਖਾਈਆਂ, ਸਾਰਾ ਮਹਿਕਮਾ ਆਇਆ ਹੋਇਆ ਜੀ। ਕੱਲ੍ਹ ਦਾ ਰਿਸਕੂ ਚੱਲ ਰਿਹਾ। ਅਸੀਂ ਤਾਂ ਬਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਹੈਗਾ ਨਗਰ ਦੇ ਵਿੱਚ ਸਾਡੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਵਾ। ਇੱਕ ਜੰਗਲ ਹੈਗਾ ਸਾਡੇ ਨੇੜੇ ਜੀ, ਕੋਈ ਕਰੀਬ ਤਿੰਨ ਚਾਰ ਸੌ ਏਕੜ 'ਚ, ਉੱਥੇ ਸ਼ਾਇਦ ਉਹ ਚਲਿਆ ਜਾਂਦਾ ਹੋਵੇ। ਤੇ ਜਿਹੜਾ ਹੈਗਾ ਜੀ ਮਹਿਕਮਾ ਕੱਲ੍ਹ ਦਾ ਰਿਸਕੂ 'ਤੇ ਲੱਗਾ ਹੋਇਆ ਜੀ। ਕੱਲ੍ਹ ਡੀ ਐਸ ਪੀ ਸਾਹਿਬ ਜੋ ਹੋਰ ਵੀ ਟੀਮਾਂ ਆਈਆਂ, ਪਿੰਜਰੇ ਵਗੈਰਾ ਲਾਏ ਵੇ ਆ ਜੀ। ਤੇ ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਸਾਡਾ ਹੈਗਾ ਨਗਰ ਵੀ ਕੋਈ ਮਾੜੀ ਘਟਨਾ ਨਾ ਵਾਪਰੇ।
ਮੰਨ ਸਕਦੇ ਹਾਂ ਕੋਈ ਖਤਰਨਾਕ ਜਾਨਵਰ ਹੋ ਸਕਦਾ?
ਦੇਖੋ ਜੀ, ਇਹ ਤਾਂ ਮਹਿਕਮਾ ਦੱਸ ਸਕਦਾ, ਪਰ ਜਿਹੜਾ CCTV 'ਚ ਜਿਵੇਂ ਕੈਦ ਕੈਦ ਹੋਇਆ ਜਾਂ ਕੁਝ ਲੋਕਾਂ ਨੇ ਦੇਖਿਆ ਗਿਆ ਉਸ ਟਾਈਪ ਤਾਂ ਚੀਤਾ ਟਾਈਪ ਆ, ਪਰ ਮਹਿਕਮੇ ਦਾ ਕਹਿਣਾ ਕਿ ਇਹ ਕੋਈ ਚੀਤੇ ਦੀ ਹੀ ਚੀਤਾ ਨਹੀਂ ਮੰਨ ਸਕਦੇ, ਪਰ ਉਹਦੀ ਕੋਈ ਕੈਟਾਗਰੀ ਆ ਉਹਦੀ ਵੀ ਉਹ ਚੀਜ਼ ਮੰਨ ਸਕਦੇ ਗਾ। ਹੁਣ ਦੇਖੋ ਜੀ, ਉਹ ਜੋ ਰੈਸਕਿਊ ਹੋਊਗਾ ਉਸ ਤੋਂ ਬਾਅਦ ਹੀ ਪਤਾ ਚੱਲੂਗਾ ਜੀ।
ਤਾਂ ਇਹ ਨੌਜਵਾਨ ਹੈ ਜਿਸ ਨੇ ਰਾਤ ਨੂੰ ਆਪਣੇ ਅੱਖੀਂ ਉਹ ਜਿਹੜਾ ਜਾਨਵਰ ਦੇਖਿਆ। ਤੁਹਾਡੇ ਘਰ ਦੇ ਬਾਹਰ ਪਹੁੰਚਿਆ ਸੀ, ਕੀ ਟਾਈਮ ਸੀਗਾ?
ਦਸ ਵਜੇ ਕੇ ਅਠਵੰਜਾ ਮਿੰਟ ਟਾਈਮ ਸੀਗਾ ਜੀ। ਹਾਂਜੀ, ਅਤੇ ਮੈਂ ਘਰ ਅੰਦਰੋਂ ਬਾਹਰ ਨਿਕਲਿਆ ਜੀ, ਕੁੱਤਾ ਭੌਂਕ ਰਿਹਾ ਸੀ। ਮੈਂ ਬਾਹਰ ਆ ਕੇ ਦੇਖਿਆ ਅਤੇ ਉਹ ਗੇਟ ਉੱਤੇ ਥੋੜ੍ਹਾ ਜਿਹਾ ਝਾਕਿਆ ਮੈਂ, ਉਹ ਇੱਧਰ ਦੀ ਐਂ ਨੂੰ ਚੱਲਾ ਸੀਗਾ ਜੀ। ਅਤੇ ਫਿਰ ਮੈਂ ਅੰਦਰ ਵੜ ਗਿਆ ਜੀ, ਕਿਉਂਕਿ ਡਰ ਬਣ ਜਾਂਦਾ ਜੀ ਫਿਰ, ਚੀਜ਼ ਵੱਡੀ ਆ। ਤਾਂ ਹੀ ਫਿਰ ਮੈਂ ਅੰਦਰ ਜਾ ਕੇ ਘਰਦਿਆਂ ਨੂੰ ਦੱਸ ਕੇ ਅਤੇ ਫਿਰ ਪੈ ਗਿਆ ਜੀ। ਫਿਰ ਬਸ
ਕਿਸ ਕਿਸ ਤਰੀਕੇ ਦਾ ਬਿਹੇਵੀਅਰ ਰਿਹਾ ਆ ਕੇ? ਦੱਸਿਆ ਜਾ ਰਿਹਾ ਕਿ ਦਹਾੜਿਆ ਵੀ ਇੱਥੇ?
ਹਾਂਜੀ, ਦਹਾੜਿਆ ਸੀਗਾ ਜੀ ਜਦੋਂ ਕੁੱਤਾ ਭੌਂਕਿਆ ਸੀ ਇੱਕ ਵਾਰ, ਅਤੇ ਉਹਨੇ ਗੇਟ 'ਚ ਪੰਜੇ ਪੁੰਜੇ ਮਾਰ ਕੇ ਜੀ ਫੇਰ ਗਿਆ ਜੀ ਉਹ।
ਰਾਤ ਨੂੰ ਫਿਰ ਨੀਂਦ ਆ ਗਈ ਸੀਗੀ?
ਰਾਤ ਨੂੰ ਔਖੀ ਆਈ ਸੀਗੀ ਜੀ, ਇੱਕ ਕੁ ਇੱਕ ਵਾਰੀ ਕਰੀਬ ਨੀਂਦ ਆਈ ਬਾਅਦ 'ਚੋਂ ਜਾ ਕੇ ਜੀ। ਹਾਂਜੀ।
ਸਪੀਕਰ ਦੇ ਵਿੱਚ ਵੀ ਪਿੰਡ ਦੇ ਵਿੱਚ ਅਨਾਉਂਸਮੈਂਟ ਕੀਤੀ ਹੋਣੀ?
ਹਾਂਜੀ, ਅਨਾਉਂਸਮੈਂਟ ਦੋ ਵਾਰੀ ਕਰਵਾਤੀ ਸੀਗੀ ਜੀ। ਹਾਂਜੀ।
ਇਸ ਤੋਂ ਪਹਿਲਾਂ ਵੀ ਦੱਸਿਆ ਜਾ ਰਿਹਾ ਕਿ CCTV ਦੇ ਵਿੱਚ ਵੀ ਕੈਦ ਹੋਇਆ ਇਹ।
ਹਾਂਜੀ, ਇਹ ਬਹੁਤ ਥਾਈਂ ਕੈਦ ਹੋਇਆ ਜੀ। ਇਹ ਪਿਛਲੇ ਹਫ਼ਤੇ ਤੋਂ ਕਰ ਰਿਹਾ ਥੋੜ੍ਹੀ ਜਿਹੀ ਹਲਚਲ ਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਵੀ ਜਲਦ ਤੋਂ ਜਲਦ ਫੜਿਆ ਜਾਵੇ ਪ੍ਰਸ਼ਾਸਨ ਵੱਲੋਂ।
ਤਾਂ ਇੱਧਰ ਤਸਵੀਰਾਂ ਤੁਹਾਨੂੰ ਦਿਖਾਉਣੇ ਆ, ਕਿਉਂਕਿ ਇਸ ਵਿਭਾਗ ਦੇ ਅਧਿਕਾਰੀ ਇੱਥੇ ਪਹੁੰਚੇ ਨੇ, ਰੇਂਜ ਆਫੀਸਰ ਖੁਦ ਇੱਥੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਆਪਣੇ ਪਿੰਜਰੇ ਇੱਥੇ ਉਚੇਚੇ ਤੌਰ ਤੇ ਲੈ ਕੇ ਆਏ ਨੇ ਤਾਂ ਜੋ ਰੈਸਕਿਊ ਕੀਤਾ ਜਾ ਸਕੇ, ਉਸ ਜਾਨਵਰ ਨੂੰ ਲੱਭਿਆ ਜਾ ਸਕੇ, ਲੱਭ ਕੇ ਉਸ ਨੂੰ ਕੈਦ ਕੀਤਾ ਜਾਵੇ ਤਾਂ ਜੋ ਲੋਕਾਂ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਹੈ ਕਿਤੇ ਨਾ ਕਿਤੇ ਉਹਨਾਂ ਨੂੰ ਰਾਹਤ ਮਿਲ ਸਕੇ। ਤਾਂ ਫਰੀਦਕੋਟ ਦਾ ਪਿੰਡ ਹੈ ਬੀੜ ਸਿੱਖਾਂ ਵਾਲਾ ਤੇ ਨਾਲ ਹੀ ਦੇਵੀ ਵਾਲਾ ਪਿੰਡ ਹੈ, ਤਾਂ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਪਹੁੰਚੇ ਹਾਂ। ਇਹਨਾਂ ਪਿੰਡਾਂ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਕਿਹਾ ਜਾ ਰਿਹਾ ਹੈ ਕਿ ਜਿਹੜਾ ਜੰਗਲੀ ਜਾਨਵਰ ਹੈ ਕਾਫੀ ਖਤਰਨਾਕ ਹੈ, ਪਰ ਵਿਭਾਗ ਦੀ ਗੱਲ ਕਰੀਏ, ਵਿਭਾਗ ਦੇ ਅਧਿਕਾਰੀਆਂ ਦਾ ਫਿਲਹਾਲ ਇਹੀ ਕਹਿਣਾ ਹੈ ਕਿ ਘਬਰਾਉਣ ਦੀ ਲੋੜ ਨਹੀਂ। ਕੋਈ ਜਿਹੜਾ ਇਹ ਆਮ ਬਿੱਲੀ ਕੈਟਾਗਰੀ ਜਿਹੜੀ ਹੁੰਦੀ ਹੈ, ਉਸ ਕੈਟਾਗਰੀ ਦਾ ਜਿਹੜਾ ਇਹ ਜੰਗਲੀ ਜਾਨਵਰ ਹੈ, ਕਿਸ ਤੋਂ ਘਬਰਾਉਣ ਦੀ ਲੋੜ ਨਹੀਂ। ਪਰ ਹਜੇ ਤੱਕ ਪੂਰੀ ਜਿਹੜੀ ਉਹਦੀ ਪੁਸ਼ਟੀ ਕਿਸੇ ਨੇ ਨਹੀਂ ਕੀਤੀ ਕਿ ਜਾਨਵਰ ਕਿਹੜਾ ਹੈ। ਤੇ ਅਧਿਕਾਰੀ ਵੀ ਪਹੁੰਚੇ ਹੈ, ਰੇਂਜ ਅਫਸਰ ਸਾਡੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਸਰ, ਕੀ ਨਾਮ ਹੈ ਜੀ ਤੁਹਾਡਾ?
ਕਮਲਜੀਤ ਸਿੰਘ ਜੀ। ਹਾਂਜੀ, ਕਮਲਜੀਤ।
ਕੀ ਨਾਮ ਹੈ ਔਰ ਕੀ ਪੋਸਟ?
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ। ਮੈਂ ਬਤੌਰ ਵਨ ਰੇਂਜ ਅਫਸਰ ਜੰਗਲੀ ਜੀਵ ਸੈਂਚੁਰੀ ਹਰੀਕੇ ਤੈਨਾਤ ਹਾਂ ਜੀ। ਉਹ ਸਾਨੂੰ ਸੁਬਾਹ ਸਵੇਰੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਇੱਕ ਲੈਪੜ ਦੀ ਕੰਪਲੇਂਟ ਆਈ ਸੀਗੀ। ਸੋ ਅਸੀਂ ਇੱਥੇ ਮੌਕੇ 'ਤੇ ਆਏ ਹਾਂ, ਮੌਕਾ ਵੇਖਿਆ ਗਿਆ। ਜਿਨ੍ਹਾਂ ਨੇ ਸੀ ਸੀ ਟੀ ਵੀ 'ਤੇ ਵੇਖਿਆ ਸੀ, ਉਹ ਵੀ ਸੀ ਸੀ ਟੀ ਵੀ ਫੁਟੇਜ ਵੀ ਦੇਖੀ ਗਈ ਹੈ। ਉਹਨਾਂ ਦੇ ਪੱਗ ਮਾਰਕ ਤੋਂ ਸਾਨੂੰ ਇਹ ਲੱਗਾ ਕਿ ਉਹ ਇਹ ਜੰਗਲ ਕੈਟ ਹੈ ਜੀ, ਇਹ ਲੈਪੜ ਵਾਲੀ ਇਹਦੇ 'ਚ ਕੋਈ ਗੱਲ ਨਹੀਂ ਹੈਗੀ। ਲੈਪੜ ਦੀ ਜਿਹੜੀ ਬਾਡੀ ਹੁੰਦੀ ਹੈ, ਉਹਦੇ 'ਤੇ ਕਾਲੇ ਧੱਬੇ ਬਣੇ ਹੁੰਦੇ ਆ। ਜਿਹੜਾ ਚੀਤਾ ਹੁੰਦਾ ਉਹਦੇ 'ਤੇ ਕਾਲੀਆਂ ਲਾਈਨਾਂ ਖਿੱਚੀਆਂ ਹੁੰਦੀਆਂ ਨੇ। ਸੋ ਜਿਹੜੀ ਉਹਦੀ ਪੂਛ ਵੇਖ ਕੇ ਜਾਂ ਜਿਹੜੀ ਉਹਦੀ ਬਾਡੀ ਸਟਰਕਚਰ ਵੇਖ ਕੇ ਇਹ ਲੈਪੜ, ਸੌਰੀ, ਇਹ ਲੱਗ ਰਿਹਾ ਆਪਾਂ ਨੂੰ ਜੰਗਲ ਕੈਟ ਲੱਗ ਰਹੀ ਹੈ। ਬਾਕੀ ਜੋ ਅਸੀਂ ਮੌਕੇ 'ਤੇ ਜਿਨ੍ਹਾਂ ਵੀਰਾਂ ਦਾ ਮਤਲਬ ਅਸੀਂ ਉਹ ਜ਼ਮੀਨ 'ਚ ਹੀ ਵੇਖੇ ਤੇ ਪੱਗ ਮਾਰਕ ਵੇਖੇ ਨੇ, ਉਹ ਵੀ ਬਿਲਕੁਲ ਜੰਗਲ ਕੈਟ ਦੇ ਨਾਲ ਹੀ ਰਿਜ਼ੈਂਬਲ ਕਰਦੇ ਪਏ ਨੇ।
ਕੋਈ ਖਾਸ ਕਲੂ ਮਿਲਿਆ ਹੁਣ ਤੱਕ ਤੁਹਾਨੂੰ ਕੋਈ?
ਨਹੀਂ ਵੇਖਿਆ ਸੀ, ਪੈਡਸ ਤੋਂ ਹੀ ਦੇਖਿਆ, ਆਪਣੀ ਜਿਹੜੀਆਂ ਪੱਗ ਮਾਰਕਸ ਲੱਗੇ ਨੇ ਉਹਨਾਂ ਜਾਂ ਸੀ ਸੀ ਟੀ ਫੁਟੇਜ ਵੇਖੀ ਹੈ, ਉਹਨਾਂ ਤੋਂ ਵਿੱਚੋਂ ਲੈਪੜ ਤੇ ਟਾਈਗਰ ਤਾਂ ਨਹੀਂ ਹੈ। ਬਾਕੀ ਇੱਕ ਅਸੀਂ ਸਾਡੀ ਜੰਗਲ ਕੈਟ ਹੁੰਦੀ ਹੈ, ਉਹ ਉਹ ਲੱਗ ਰਹੀ ਹੈ ਅਤੇ ਉਹਦਾ ਉਹਦੇ ਤੋਂ ਕੋਈ ਖਤਰਾ ਨਹੀਂ ਹੁੰਦਾ। ਉਹ ਵੈਸੇ ਸਾਡੇ ਬੀੜਾਂ ਜੰਗਲਾਂ ਦੇ ਵਿੱਚ ਹੁੰਦੀ ਹੁੰਦੀਆਂ ਨੇ ਜੀ।
ਲੋਕਾਂ ਦੇ ਵਿੱਚ ਕਾਫੀ ਡਰ ਹੈ, ਭੈ ਹੈ, ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਅਪੀਲ ਤੁਹਾਡੇ ਮਾਧਿਅਮ ਤੋਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਡਰ ਦਾ ਮਾਹੌਲ ਨਾ ਸਿਰਜਿਆ ਜਾਵੇ ਜੀ। ਜਿੰਨਾ ਚਿਰ ਅਸੀਂ ਕਿਸੇ ਚੀਜ਼ ਨੂੰ ਚੰਗੀ ਤਰ੍ਹਾਂ ਅਬਜ਼ਰਵ ਨਹੀਂ ਕਰ ਲੈਂਦੇ ਜਾਂ ਕਿਤੇ ਮਤਲਬ ਉਹਦਾ ਕਿਤੇ ਜੇ ਲੈਪੜ ਟਾਈਗਰ ਹੋਵੇ ਤਾਂ ਸਾਨੂੰ ਇੱਥੇ ਨੁਕਸਾਨ ਹੋਇਆ ਮਿਲਣਾ ਸੀਗਾ ਕਿਸੇ ਦਾ, ਕੋਈ ਡੰਗਰ ਹੈ ਜਾਂ ਜਾਨਵਰ ਦੂਜਾ ਕੋਈ ਬੱਕਰੀ ਟਾਈਪ ਵਗੈਰਾ। ਇੱਥੇ ਮੈਂ ਆਲੇ ਦੁਆਲੇ ਏਰੀਆ ਨੂੰ ਪੁੱਛਿਆ ਗਿਆ, ਲੇਕਿਨ ਉਹ ਕਹਿੰਦੇ ਵੀ ਇੱਥੇ ਕੋਈ ਤਾਜ਼ਾ ਨੁਕਸਾਨ ਨਹੀਂ ਹੋਇਆ। ਇਹਦਾ ਮਤਲਬ ਵੀ ਇੱਥੇ ਉਹ ਚੀਜ਼ ਨਹੀਂ ਹੈਗੀ ਜੀ। ਸੋ ਇਹੋ ਜਿਹਾ ਡਰ ਦਾ ਮਾਹੌਲ ਨਾ ਸਿਰਜਿਆ ਜਾਵੇ।
ਪੈਨਿਕ ਹੋਣ ਦੀ ਲੋੜ ਨਹੀਂ।
ਹਾਂ, ਨਹੀਂ, ਜੇਕਰ ਫਿਰ ਵੀ ਮਤਲਬ ਆਪਣੀ ਅਬਜ਼ਰਵੇਸ਼ਨ ਰੱਖੀ ਜਾਵੇ, ਜੇ ਕੋਈ ਗੱਲਬਾਤ ਹੁੰਦੀ ਹੈ, ਜਿਹੜਾ ਸਾਡੇ ਫੋਰੈਸਟ ਰੇਂਜ ਅਫਸਰ ਹੈਗੇ ਨੇ ਫਰੀਦਕੋਟ ਰੇਂਜ ਦੇ, ਤੇ ਐਂਡ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਤੁਰੰਤ ਤਾਲਮੇਲ ਕੀਤਾ ਜਾਵੇ ਜੀ।
ਹੁਣ ਤੁਸੀਂ ਜਿਹੜੇ ਉਚੇਚੇ ਤੌਰ ਤੇ ਆਪਣੀ ਟੀਮ ਤੁਹਾਡੇ ਨਾਲ ਸਾਰੀ ਪਹੁੰਚੀ ਹੈ, ਨਾਲ ਪਿੰਜਰੇ ਲੈ ਕੇ ਆਏ ਹੋ, ਹੁਣ ਇਸ ਤੋਂ ਅੱਗੇ ਤੁਹਾਡਾ ਕਿਸ ਤਰੀਕੇ ਦਾ ਰਹੂਗਾ? ਪਿੰਜਰੇ ਲਗਾ ਕੇ ਜਾਓਗੇ ਜਾਂ ਕਿਸ ਤਰ੍ਹਾਂ ਨਾਲ ਰੈਸਕਿਊ ਕਰਨ ਦੀ ਕੋਸ਼ਿਸ਼?
ਲਗਾ ਕੇ ਜਾਵਾਂਗੇ ਜੀ, ਆਪਣਾ ਪੂਰਾ ਇੰਤਜ਼ਾਮ ਇੱਥੇ ਕਰਕੇ ਜਾਵਾਂਗੇ ਔਰ ਕੋਈ ਗੱਲਬਾਤ ਹੁੰਦੀ ਹੈ ਫਿਰ ਸਾਡੇ ਜਿਹੜਾ ਲੋਕਲ ਫੋਰੈਸਟ ਡਿਪਾਰਟਮੈਂਟ ਜਿਹੜਾ ਹੈਗਾ ਕਰੰਟ ਇੱਥੇ ਜਿੰਨੇ ਜੁਰਿਸਡਿਕਸ਼ਨ ਵਿੱਚ ਪੈਂਦਾ, ਉਹ ਆਪਦੀ ਆਪਣੀ ਲਈ ਕਾਰਵਾਈ ਕਰਨਗੇ ਜੀ।
ਤਾਂ ਸੁਣਿਆ ਤੁਸੀਂ, ਅਸੀਂ ਮੌਕੇ ਤੇ ਪਹੁੰਚੇ ਹਾਂ ਜਿੱਥੇ ਉਸ ਜੰਗਲੀ ਜਾਨਵਰ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, CCTV ਦੇ ਵਿੱਚ ਕੈਦ ਵੀ ਹੋਇਆ। ਤਾਂ ਇੱਕ ਘਰ ਦੇ ਬਾਹਰ ਵੀ ਪਹੁੰਚਿਆ ਹੈ, ਤਾਂ ਉਸ ਘਰ ਦੇ ਬਾਹਰ ਉਹਨਾਂ ਨੇ ਦਰਵਾਜ਼ੇ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਜਦੋਂ ਖੜਕਾਇਆ, ਅੰਦਰੋਂ ਉਹਨਾਂ ਦਾ ਡੌਗ ਜਦੋਂ ਭੌਂਕਦਾ, ਉਹ ਬਾਹਰ ਦੇਖਦੇ ਨੇ, ਅੱਖੀਂ ਦੇਖਦੇ ਨੇ, ਤਾਂ ਉਹ ਜਾਨਵਰ ਦਹਾੜਦਾ ਵੀ ਹੈ, ਤਾਂ ਉਸ ਤੋਂ ਬਾਅਦ ਅੱਗੇ ਚਲਾ ਜਾਂਦਾ। ਤਾਂ ਇਸ ਨੂੰ ਲੈ ਕੇ ਕਾਫੀ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜ਼ਰੂਰ ਬਣਿਆ ਹੋਇਆ ਹੈ। ਤਾਂ ਪਰ ਦੂਜੇ ਪਾਸੇ ਆਪਾਂ ਗੱਲ ਕਰੀਏ ਵਿਭਾਗ ਦੀ, ਵਿਭਾਗ ਦੇ ਅਧਿਕਾਰੀ ਇੱਥੇ ਪਹੁੰਚੇ ਨੇ, ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਕਿ ਰੈਸਕਿਊ ਕੀਤਾ ਜਾਵੇ। ਪਿੰਜਰੇ ਵਗੈਰਾ ਪੂਰੇ ਲੈ ਕੇ ਆਏ ਨੇ ਆਪਦੇ ਉਹ। ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਡਰਨ ਦੀ ਲੋੜ ਨਹੀਂ, ਇਹ ਬਿੱਲੀ ਕੈਟਾਗਰੀ ਦਾ ਜਿਹੜਾ ਜੰਗਲੀ ਜਾਨਵਰ ਹੈ, ਇਸ ਤੋਂ ਘਬਰਾਉਣ ਦੀ ਲੋੜ ਨਹੀਂ ਗੀ। ਪਰ ਲੋਕਾਂ ਦੇ ਵਿੱਚ ਜ਼ਰੂਰ ਦਹਿਸ਼ਤ ਦਾ ਮਾਹੌਲ ਹੈ। ਪੁਸ਼ਟੀ ਹਜੇ ਤੱਕ ਕਿਸੇ ਨੇ ਨਹੀਂ ਕੀਤੀ। ਰੈਸਕਿਊ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ, ਇਹ ਜਾਨਵਰ ਜੰਗਲੀ ਹੋ ਸਕਦਾ ਹੈ, ਜ਼ਿਆਦਾ ਖਤਰਨਾਕ ਹੋ ਸਕਦਾ ਹੈ ਜਾਂ ਆਮ ਕੈਟਾਗਰੀ ਦਾ ਹੋ ਸਕਦਾ ਹੈ। ਇਹ ਦੇਖਣ ਵਾਲੀ ਗੱਲ ਹੋਊਗੀ ਕਿ ਕਦੋਂ ਤੱਕ ਇਸ ਨੂੰ ਕੈਦ ਕੀਤਾ ਜਾਵੇਗਾ। ਇਹ ਲੋਕਾਂ ਦੇ ਵਿੱਚ ਮਾਹੌਲ ਆ ਜਿਹੜਾ ਬਣਿਆ ਹੋਇਆ ਦਹਿਸ਼ਤ ਦਾ, ਉਹ ਕਦੋਂ ਉਸ ਤੋਂ ਰਾਹਤ ਮਿਲੂਗੀ, ਇਹ ਦੇਖਣਾ ਹੋਵੇਗਾ। Gurjeet Singh Ramana, D five channel Punjabi, ਪਿੰਡ ਬੀੜ ਸਿੱਖਾਂ ਵਾਲਾ, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।